ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਅਰਦਾਸ ਕਰਦੀ ਹਾਂ ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਤੰਦਰੁਸਤੀ ਬਖਸ਼ੇ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਗੋਭੀ ਦੀ ਸਬਜ਼ੀ, ਜਿਹਦੇ ਲਈ ਆਪਾਂ ਨੇ ਗੋਭੀ ਲੈ ਲਈ। ਲਓ ਜੀ, ਗੋਭੀ ਆਪਾਂ ਨੇ ਲੈ ਲਈ ਤੇ ਆਲੂ ਵੀ ਛਿੱਲ ਲਏ, ਇਹਨਾਂ ਨੂੰ ਦੋ ਤਿੰਨ ਵਾਰੀ ਵਾਸ਼ ਕਰਤਾ ਗੋਭੀ ਨੂੰ। ਹੁਣ ਇਹਨੂੰ ਆਪਾਂ ਗਰਮ ਪਾਣੀ ਧਰ ਲਿਆ, ਕਿਉਂਕਿ ਗੋਭੀ ਦੀ ਸਬਜ਼ੀ ਬਣਾਉਂਦਾ ਤਾਂ ਹਰੇਕ ਹੀ ਹੈ ਜੀ, ਆਪੋ ਆਪਦੇ ਤਰੀਕੇ ਹੁੰਦੇ ਨੇ, ਆਪੋ ਆਪਦੇ ਢੰਗ ਹੁੰਦੇ ਨੇ। ਮੈਂ ਅੱਜ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਵੀ ਮੈਂ ਕਿੱਦਾਂ ਬਣਾਉਣੀ ਆ। ਮੈਂਨੇ ਪਾਣੀ ਧਰ ਲਿਆ ਜੀ, ਪਾਣੀ ਆਪਣਾ ਗਰਮ ਹੋ ਗਿਆ। ਇਹਦੇ ਵਿੱਚ ਹੁਣ ਆਪਾਂ ਗੋਭੀ ਐਡ ਕਰ ਦਿੰਨੇ ਆ, ਕਿਉਂਕਿ ਜਿਹੜੀਆਂ ਹੋਰ ਸਬਜ਼ੀਆਂ ਹੁੰਦੀਆਂ ਨੇ ਜੀ, ਉਹਨਾਂ ਦਾ ਤਾਂ ਆਪਾਂ ਉੱਪਰੋਂ ਛਿਲਕੇ ਵੀ ਲਾਹ ਦਿੰਦੇ ਹਾਂ, ਹਨਾ। ਮੁੱਲ ਦੀ ਗੋਭੀ ਹੈ ਇਹ, ਇਹਦਾ ਐਂ ਪਤਾ ਨਹੀਂ ਹੁੰਦਾ ਵੀ ਕਈ ਵਾਰ ਸਪਰੇਅ ਸਪਰੂ ਕਰੀ ਹੁੰਦੀ ਹੈ ਜਾਂ ਕੋਈ ਕੀੜਾ ਹੁੰਦਾ। ਇਸ ਲਈ ਆਪਾਂ ਇਹਨੂੰ ਉਬਾਲੀ ਦੇ ਲਾਂਗੇ ਇੱਕ ਪਾਣੀ 'ਚ। ਹੁਣ ਤਾਂ ਮੈਂ ਦੋ ਤਿੰਨ ਵਾਰੀ ਧੋ ਵੀ ਲੈਤੀ ਜੀ, ਹੁਣ ਇੱਕ ਵਾਰੀ ਇਹਨੂੰ ਉਬਾਲੀ ਦੇ ਲੈਂਦੇ ਹਾਂ ਪਾਣੀ 'ਚ। ਇਹਦਾ ਕਿਹੜਾ ਐ ਵੀ ਛਿਲਕਾ ਲਹਿਣਾ ਜਾਂ ਉਹ ਹੋਊਗਾ ਜੀ। ਹੁਣ ਇਹਨੂੰ ਆਪਾਂ ਗਰਮ ਪਾਣੀ 'ਚ ਪਾ ਕੇ, ਤਾਂ ਜੋ ਜਿਹੜੀ ਇਹਦੇ ਵਿੱਚ ਕੋਈ ਕੋਈ ਚੀਜ਼ ਹੋਊਗੀ ਸੁੰਡੀ ਸਾਂਡੀ, ਉਹ ਨਿਕਲ ਜੂ ਬਾਹਰ। ਲਓ ਜੀ, ਗੋਭੀ ਆਪਾਂ ਦੂਜੇ ਪਾਸੇ ਉਬਲਣੀ ਧਰ ਦਿੰਦੇ ਹਾਂ। ਗਰਮ ਵਧੀਆ ਪਾਣੀ ਹੋ ਗਿਆ। ਹੁਣ ਇੱਧਰ ਆਪਾਂ ਲਾਉਂਦੇ ਹਾਂ ਜੀ ਤੜਕਾ। ਕੜਾਹੀ ਨੂੰ ਆਪਾਂ ਚੰਗੀ ਤਰ੍ਹਾਂ ਕਰ ਲੈਂਦੇ ਹਾਂ ਜੀ ਗਰਮ। ਲਓ ਜੀ, ਕੜਾਹੀ ਆਪਣੀ ਗਰਮ ਹੋ ਗਈ। ਇਹਦੇ ਵਿੱਚ ਐਡ ਕਰ ਲੈਂਦੇ ਹਾਂ ਆਪਾਂ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਆਪਾਂ ਨੇ ਪਹਿਲਾਂ ਹੀ ਕਾੜ੍ਹ ਕੇ ਰੱਖ ਲਿਆ ਸੀ, ਕਾੜ੍ਹ ਕੇ ਡੱਬੀ ਜਿਹੀ ਭਰ ਲੈਂਦੇ ਹੁੰਦੇ ਜੀ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਕਰ ਲੈਂਦੇ ਹਾਂ ਜੀ ਗਰਮ। ਤਾਂ ਕੜ੍ਹਿਆ ਹੋਇਆ ਤਾਂ ਹੈਗਾ, ਪਰ ਥੋੜ੍ਹਾ ਜਿਹਾ ਗਰਮ ਤਾਂ ਚਾਹੀਦਾ ਹੀ ਆ ਨਾ। ਲਓ ਜੀ, ਤੇਲ ਆਪਣਾ ਗਰਮ ਹੋ ਗਿਆ। ਇਹਦੇ ਵਿੱਚ ਆਪਾਂ ਐਡ ਕਰਦੇ ਹਾਂ ਜੀਰਾ। ਜੀਰੇ ਨੂੰ ਬਹੁਤਾ ਕਾਲਾ ਨਹੀਂ ਕਰਦੇ, ਫਿਰ ਇਹਦਾ ਟੇਸਟ ਜਿਹਾ ਚਲਿਆ ਜਾਂਦਾ ਨਾ, ਜੇ ਜ਼ਿਆਦਾ ਆਪਾਂ ਭੁੰਨ ਲੈਂਦੇ ਹਾਂ। ਹੁਣ ਇਹਦੇ ਵਿੱਚ ਐਡ ਕਰ ਦਿੰਦੇ ਆਪਾਂ ਪਿਆਜ਼। ਪਿਆਜ਼ਾਂ ਨੂੰ ਆਪਾਂ ਹਲਕਾ ਜਿਹਾ ਬਰਾਊਨ ਹੁੰਦੇ ਤੱਕ ਪਕਾ ਲੈਂਦੇ ਹਾਂ। ਜਦ ਆਪਾਂ ਦੂਜੇ ਲੋਟ ਦਾ ਕੁੱਟ ਕੇ ਤੜਕਾ ਲਾ ਕੇ ਸਬਜ਼ੀ ਬਣਾਉਂਦੇ ਹਾਂ, ਪਤਾ ਨਹੀਂ ਕੀ ਚੱਕਰ ਆ, ਉਹ ਘੋਲੂਆ ਜਿਹਾ ਬਣ ਜਾਂਦੀ ਹੈ। ਜੇ ਤਾਂ ਗੋਭੀ ਹੋਵੇ ਨਾ ਮੁੱਲ, ਉਹ ਦੂਜੇ ਲੋਟ ਦੀ ਵੀ ਬਾਸੀ ਜਿਹੀ, ਫਿਰ ਤਾਂ ਨਹੀਂ ਬਣਦੀ। ਜਦ ਆਪਾਂ ਤਾਜ਼ੀ ਗੋਭੀ ਦਾ, ਤਾਜ਼ੀ ਜਿਹੀ ਗੋਭੀ ਤੇ ਤਾਜ਼ੀ ਜਿਹੀ ਬਣਾਉਂਦੇ ਆ, ਉਹ ਫਿਰ ਘੋਲੂਆ ਜਿਹਾ ਬਣ ਜਾਂਦੀ ਆ। ਲਓ ਜੀ, ਪਿਆਜ਼ਾਂ ਨੂੰ ਆਪਾਂ ਥੋੜ੍ਹਾ ਜਿਹਾ ਬਰਾਊਨ ਕਰਾਂਗੇ, ਬਹੁਤਾ ਨਹੀਂ ਕਰਦੇ। ਹੁਣ ਇਹਦੇ ਵਿੱਚ ਐਡ ਕਰ ਲੈਂਦੇ ਹਾਂ ਅਦਰਕ ਤੇ ਹਰੀ ਮਿਰਚ, ਇਹਨਾਂ ਨੂੰ ਵੀ ਨਾਲੇ ਪਕਾ ਲੈਂਦੇ ਹਾਂ।
ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਹਨਾ, ਵੀਡੀਓ ਨੂੰ ਫੁੱਲ ਵਾਚ ਕਰਦੇ ਨੇ, ਉਹਨਾਂ ਦਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ। ਇੱਕ ਮੈਂ ਤੁਹਾਨੂੰ ਹੋਰ ਕਹਿੰਦੀ ਹਾਂ ਜੀ, ਵੀਡੀਓ ਜਦ ਦੇਖਦੇ ਹੁੰਦੇ ਹੋ ਤਾਂ 5-4 ਮਿੰਟ ਦੀ ਜ਼ਰੂਰ ਦੇਖਿਆ ਕਰੋ। ਜਦ ਤੁਸੀਂ ਕਮੈਂਟ ਕਰਕੇ ਵਾਪਸ ਮੁੜ ਜਾਂਦੇ ਹੋ ਤਾਂ ਵਿਊ ਨਹੀਂ ਮਿਲਦੇ, ਹਨਾ। ਫਿਰ ਉਹਦੇ ਲਾਈਕ ਇੰਨੇ ਹੋ ਜਾਂਦੇ ਨੇ, ਕਮੈਂਟ ਇੰਨੇ ਹੋ, ਲਾਈਕ ਵੀ ਘੱਟ ਹੁੰਦੇ ਨੇ, ਕਮੈਂਟ ਇੰਨੇ ਹੋ ਜਾਂਦੇ ਨੇ। ਜਿਵੇਂ ਹੁਣ 24 ਕਮੈਂਟ ਹੋ ਗਏ, ਲਾਈਕ ਸਾਰੇ ਹੀ ਉਹਦੇ 10-11 ਹੁੰਦੇ ਨੇ ਵੀਡੀਓ ਦੇ, ਵਿਊ ਵੀ ਘੱਟ ਹੁੰਦੇ ਨੇ। ਵਿਊ ਇਸ ਕਰਕੇ ਘੱਟ ਹੁੰਦੇ ਨੇ, ਜਦ ਆਪਾਂ ਖੋਲ੍ਹੀ, ਕਮੈਂਟ ਕਰਿਆ, ਵਾਪਸ ਮੁੜ ਗਏ, ਫਿਰ ਉਹਦਾ ਵਿਊ ਨਹੀਂ ਮਿਲਦਾ ਜੀ। ਜਦ ਤੁਸੀਂ ਖੋਲ੍ਹਦੇ ਹੋ, ਕਮੈਂਟ ਕਰਦੇ ਹੋ, ਤਾਂ ਤੁਸੀਂ 2-4 ਮਿੰਟ ਵੀਡੀਓ ਨੂੰ ਜ਼ਰੂਰ ਦੇਖੋ, ਵੱਧ ਨਹੀਂ ਤਾਂ 5 ਮਿੰਟ, 4 ਮਿੰਟ ਇੰਨਾ ਕੁ ਟਾਈਮ ਦੇਖ ਲਿਆ ਕਰੋ ਜੀ। ਲਓ ਜੀ, ਪਿਆਜ਼, ਅਦਰਕ, ਹਰੀ ਮਿਰਚ ਆਪਣੇ ਭੁੱਜ ਗਏ। ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਆਲੂ। ਆਲੂ ਆਪਾਂ ਨੇ ਧੋ ਕੇ ਰੱਖ ਲਏ ਤੇ। ਆਲੂਆਂ ਨੂੰ ਆਪਾਂ ਚੰਗੀ ਤਰ੍ਹਾਂ ਝੱਸਾਂਗੇ। ਕਿਉਂਕਿ ਗੋਭੀ ਛੇਤੀ ਬਣ ਜਾਂਦੀ ਹੈ ਜੀ, ਆਲੂਆਂ ਨੂੰ ਲੱਗਦਾ ਟਾਈਮ, ਇਸ ਲਈ ਆਪਾਂ ਪਹਿਲਾਂ ਆਲੂਆਂ ਨੂੰ 2-4 ਮਿੰਟ ਝੱਸ ਲੈਂਦੇ ਹਾਂ ਚੰਗੀ ਤਰ੍ਹਾਂ। ਜਿੰਨੀ ਦੇਰ ਤੱਕ ਆਪਣੇ ਆਲੂ ਝੱਸੇ ਜਾਂਦੇ ਨੇ ਜੀ, ਆਪਾਂ ਗੋਭੀ ਨੂੰ ਪਾਣੀ ਚੋਂ ਕੱਢ ਲੈਂਦੇ ਹਾਂ। ਦੇਖੋ, ਭਾਫ ਉੱਡ ਰਹੀ ਹੈ, ਬਹੁਤ ਵਧੀਆ ਉਬਲ ਗਈ। ਹੁਣ ਇਹਨੂੰ ਪਾਣੀ ਦੇ ਵਿੱਚੋਂ ਬਾਹਰ ਕੱਢ ਲੈਂਦੇ ਹਾਂ, ਤਾਂ ਜੋ ਇਹਦਾ ਪਾਣੀ ਜਿਹਾ ਨੁੱਚੜ ਜੂ ਜੀ। ਇੱਕ ਛਾਲਣੀ 'ਚ ਪਾ ਲੈਂਦੇ ਆਪਾਂ ਗੋਭੀ ਨੂੰ, ਵੀ ਜਿਹੜਾ ਪਾਣੀ ਹੈ ਵਿੱਚੋਂ ਨਿਕਲ ਜੂਗਾ ਬਾਹਰ। ਲਓ ਜੀ, ਆਲੂ ਆਪਣੇ ਪੱਕ ਗਏ। ਹੁਣ ਆਪਾਂ ਇਹਦੇ ਵਿੱਚ ਐਡ ਕਰਦੇ ਹਾਂ ਗੋਭੀ। ਗੋਭੀ ਆਪਾਂ ਨੇ ਪਾਣੀ ਤੋਂ ਕੱਢ ਲਈ ਸੀ, ਦੇਖ ਲਓ। ਹੁਣ ਇਹਦਾ ਪਾਣੀ ਜਿਹਾ ਨਿਕਲ ਗਿਆ ਸਾਰਾ। ਜੇ ਆਪਾਂ ਪਾਣੀ ਸਮੇਤ ਪਾਉਂਦੇ ਫਿਰ ਇਹਨੇ ਪਾਣੀ ਜਿਹਾ ਬਹੁਤ ਚਿਰ ਉਹ ਹੋ ਜਾਂਦਾ, ਜੇ ਵਿੱਚੋਂ ਕੱਢ ਕੱਢ ਜਦੇ ਪਾਉਂਦੇ, ਪਾਣੀ ਜਿਹਾ ਨਿਚੜ ਗਿਆ ਹੁਣ ਇਹਦਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਝੱਸ ਲਾਂਗੇ ਤੇਲ 'ਚ। ਕਿਉਂਕਿ ਓਨੇ ਕੁ ਆਪਣੇ ਆਲੂ ਪੱਕ ਗਏ, ਓਨੀ ਕੁ ਗੋਭੀ ਪੱਕ ਗਈ ਜੀ ਉਬਲਣ ਨਾਲ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਝੱਸ ਲੈਂਦੇ ਹਾਂ, ਫਿਰ ਮਿਲਦੇ ਹਾਂ ਜੀ ਆਪਾਂ ਗੋਭੀ ਨੂੰ ਝੱਸ ਕੇ, ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ। ਲਓ ਜੀ, ਸਬਜ਼ੀ ਆਪਣੀ ਚੰਗੀ ਤਰ੍ਹਾਂ ਝੱਸ ਗਈ। ਹੁਣ ਇਹਦੇ ਵਿੱਚ ਆਪਾਂ ਨੂਣ ਮਿਰਚ ਐਡ ਕਰਦੇ ਹਾਂ। ਅੱਧੀ ਕੁ ਪੱਕ ਗਈ ਜੀ, ਅੱਧੀ ਕੁ ਹੁਣ ਨੂਣ ਮਿਰਚ ਪਾ ਕੇ ਪਕਾਵਾਂਗੇ।
ਲਓ ਜੀ, ਹੁਣ ਇਹਦੇ ਵਿੱਚ ਪਾਉਂਦੇ ਆਪਾਂ ਮਿਰਚ ਪਾ ਲੈਂਦੇ ਹਾਂ ਸਵਾਦ ਅਨੁਸਾਰ। ਹਲਦੀ ਪਾ ਲੈਂਦੇ ਹਾਂ ਜੀ। ਗੈਸ ਆਪਾਂ ਨੇ ਕਰਤਾ ਘੱਟ, ਮੱਠੀ ਮੱਠੀ ਅੱਗ ਤੇ ਹੁਣ ਆਪਾਂ ਇਹਨਾਂ ਨੂੰ ਪਕਾਵਾਂਗੇ। ਨਾਲੇ ਤਾਂ ਆਪਣੇ ਲੂਣ ਮਿਰਚ ਪੱਕ ਜਾਣਗੇ ਤੇ ਨਾਲੇ ਆਪਣੀ ਸਬਜ਼ੀ ਪੱਕ ਜੂਗੀ। ਲਓ ਜੀ, ਆਪਾਂ ਆਪਣੇ ਸਵਾਦ ਅਨੁਸਾਰ ਲੂਣ ਮਿਰਚ ਪਾ ਲਿਆ। ਹੁਣ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਆਪਾਂ ਸਬਜ਼ੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਗੈਸ ਆਪਾਂ ਨੇ ਕਰਤਾ ਘੱਟ ਤੇ। ਹੁਣ ਉਨੀ ਦੇਰ ਤੱਕ ਪਕਾਵਾਂਗੇ ਆਪਾਂ ਸਬਜ਼ੀ ਨੂੰ ਜਿੰਨੀ ਦੇਰ ਤੱਕ ਆਪਣੇ ਮਸਾਲੇ ਚੰਗੀ ਤਰ੍ਹਾਂ ਪੱਕ ਨਹੀਂ ਜਾਂਦੇ। ਲਓ ਜੀ, ਆਪਾਂ ਸਬਜ਼ੀ ਬਣ ਜਾਣ ਤੋਂ ਫਿਰ ਮਿਲਦੇ ਆ ਤੁਹਾਨੂੰ, ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ। ਲਓ ਜੀ, ਸਬਜ਼ੀ ਦੇਖੋ ਆਪਣੀ ਬਣ ਗਈ, ਕੱਲਾ ਕੱਲਾ ਫੁੱਲ ਪਿਆ। ਘਿਓ ਇਹਨੇ ਛੱਡਤਾ ਚੰਗੀ ਤਰ੍ਹਾਂ। ਤੇਲ, ਸਰੋਂ ਦੇ ਤੇਲ 'ਚ ਬਹੁਤ ਸਵਾਦ ਬਣਦੀ ਹੈ ਗੋਭੀ ਦੀ ਸਬਜ਼ੀ। ਹੁਣ ਆਪਾਂ ਗੈਸ ਕਰ ਦਿੰਦੇ ਹਾਂ ਬੰਦ ਜੀ। ਇਹ ਤੀ ਆਪਣੀ ਅੱਜ ਰੈਸਪੀ। ਹੁਣ ਮੈਂ ਜਾਂਦੀ ਹਾਂ ਧਨੀਆ ਲੈਣ, ਜੇ ਮੈਂ ਵੀ ਵੀਡੀਓ ਜ਼ਿਆਦਾ ਵੱਡੀ ਬਣ ਜੂਗੀ, ਫਰੈਸ਼ ਧਨੀਆ ਤੋੜ ਕੇ ਲਿਆਉਣੇ ਜੀ। ਲਓ ਜੀ, ਆਪਣੀ ਆਲੂ ਤੇ ਗੋਭੀ ਦੀ ਸਬਜ਼ੀ ਬਣ ਕੇ ਤਿਆਰ ਆ। ਦੇਖੋ, ਕੱਲਾ ਕੱਲਾ ਆਲੂ ਪਿਆ ਤੇ ਕੱਲਾ ਕੱਲਾ ਪਿਆ ਫੁੱਲ। ਹੁਣ ਮਿਲਦੇ ਹਾਂ ਆਪਾਂ ਤੁਹਾਨੂੰ ਕਿਸੇ ਹੋਰ ਵੀਡੀਓ 'ਚ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਲਓ ਜੀ, ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ 'ਚ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।